ਜੇ ਕਲਾ ਨਾ ਵਰਦੀ ਧਰਤੀ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਜੱਜਦਾਰ ਸਚਾ ਸਿੰਘ ਜੀ ਛੋਟੇਪੁਰ ਸਾਹਿਬ ਇਹ ਸਾਡੀ ਜਿਹੜੀ ਜ਼ਿਲ੍ਹਾ ਕਮੇਟੀ ਹੈ ਸ਼ਹਿਰੀ ਪਰਦਾ ਨਾਲ ਹੋ ਰਿਹਾ ਦਿਹਾਤੀ ਪਰਦਾ ਤੋਂ ਇੱਕ ਵਰਕਰਾਂ ਦੀ ਜਿਹੜੀ ਹੈ ਉਹ 71% ਦੀ ਗਈ ਹੈ ਇਹ ਗੱਲ ਵੱਖਰੀ ਹੈ ਕਿ ਵਰਕਰਾਂ ਦੀ ਜਿਹੜੀ ਇਹ 71% ਜਿਹੜੀ ਹੈ ਇਹ ਰੈਡੀ ਦਾ ਉਧਾਰਨ ਕਰ ਗਈ ਹੈ ਪ੍ਰਸ਼ਾਸਨ ਇਹ ਵਰਕਰਾਂ ਦੀ ਜਿਹੜੀ 71% ਸੀ ਮੀਟਿੰਗ ਸੀ ਜਿਹਦੇ ਵਿੱਚ ਅਸੀਂ ਵਰਕਰਾਂ ਨੂੰ ਬੂਸਟ ਕਰਨ ਵਾਸਤੇ ਜਿਹੜਾ ਹੈ ਉਹ ਇਹ ਸਾਰਾ ਪ੍ਰੋਗਰਾਮ ਰੱਖਿਆ ਸੀ ਕਿਉਂਕਿ ਸਮਾਂ ਆ ਗਿਆ ਹੈ ਕਿ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਜਿਹੜਾ ਹੈ ਉਹ ਤਰਦਤ ਕਰੀਏ ਯਤਨ ਕਰੀਏ ਕਿਉਂਕਿ ਜਿਸ ਕਿਸਮ ਦੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਨੇ ਇਹ ਬੜੇ ਘਾਤਕ ਨੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ ਕੋਈ ਜ਼ਮੀਨ ਵੇਚ ਕੇ ਆਉਂਦਾ ਉਹਦੇ ਤੋਂ ਫਰੋਦੀ ਮੰਗੀ ਜਾਂਦੀ ਹੈ ਤੇ ਕੋਈ ਖਰੀਦਣ ਦੇ ਲਈ ਜਿਹੜਾ ਉਹ ਕੋਈ ਮਾਰੀ ਮੋਟੀ ਕੋਈ ਯਤਨ ਕਰਦਾ ਤੇ ਉਹਦੇ ਤੋਂ ਫਰੋਦੀ ਮੰਗੀ ਜਾਂਦੀ ਹੈ ਕੋਈ ਬਿਜ਼ਨਸਮੈਨ ਹੈ ਕੋਈ ਦੁਕਾਨਦਾਰ ਹੈ ਕੋਈ ਸ਼ੋਰੂਮ ਚਲਾਉਂਦਾ ਹੈ ਉਹਦੇ ਤੋਂ ਫਰੋਤੀ ਮੰਗੀ ਜਾਂਦੀ ਹੈ ਤੇ ਇਹ ਪੰਜਾਬ ਦੇ ਜਿਹੜੇ ਹਾਲਾਤ ਨੇ ਇਹ ਇਸ ਕਿਸਮ ਦੇ ਬਣ ਗਏ ਜਿਸ ਕਿਸਮ ਦੇ ਅਸੀਂ ਛੋਟੇ ਹੁੰਦੇ ਬਿਹਾਰ ਤੇ ਯੂਪੀ 'ਚ ਸੁਣਦੇ ਹੁੰਦੇ ਸੀ ਵੀ ਉੱਥੇ ਐਦਾਂ ਦਾ ਬਾਹੂਬਲੀ ਹੁੰਦੇ ਆ ਉੱਥੇ ਜਿਹੜੇ ਬਾਹੂਬਲੀ ਫਿਰ ਜਿਹੜੇ ਆ ਉਹ ਕ੍ਰਾਈਮ ਕਰਦੇ ਆ ਨਸ਼ੇ ਦਾ ਧੰਦਾ ਕਰਦੇ ਆ ਨਜਾਇਜ਼ ਅਸਲੇ ਦਾ ਧੰਦਾ ਕਰਦੇ ਆ ਤੇ ਮਰਡਰ ਵੀ ਜਿਹੜੇ ਆ ਉਹ ਫਰੋਤੀਆਂ ਲੈ ਕੇ ਜਿਹੜਾ ਉਹ ਕੀਤੇ ਜਾਂਦੇ ਆ ਇਹ ਗੱਲਾਂ ਜਾਂਦਾ ਸੀ ਫਿਲਮਾਂ 'ਚ ਸੁਣਦੇ ਹੁੰਦੇ ਸੀ ਤੇ ਜਾਂ ਛੋਟੇ ਹੁੰਦੇ ਸੁਣਦੇ ਸੀ ਵੀ ਬਿਹਾਰ ਦੇ ਵਿੱਚ ਬੰਗਾਲ ਦੇ ਵਿੱਚ ਇਸ ਕਿਸਮ ਦੀਆਂ ਗੱਲਾਂ ਹ لیکن ਉਹ ਚੀਜ਼ਾਂ ਜਿਹੜੀਆਂ ਅੱਜ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਆਪਣੇ ਪਿੰਡਿਆਂ ਦੇ ਉੱਤੇ ਹੰਡਾ ਰਹੇ ਆ ਕਿਤੇ ਕਬੱਡੀ ਖਿਡਾਰੀ ਦਾ ਕਤਲ ਕਰ ਦਿੱਤਾ ਜਾਂਦਾ ਹੈ ਕਦੇ ਕਿਸੇ ਗਾਇਕ ਦਾ ਕਤਲ ਕਰ ਦਿੱਤਾ ਜਾਂਦਾ ਹੈ ਕਦੇ ਕਿਸੇ ਬਿਜ਼ਨਸਮੈਨ ਦਾ ਕਤਲ ਕਰ ਦਿੱਤਾ ਜਾਂਦਾ ਹੈ ਤਾਂ ਇਹ ਚੀਜ਼ਾਂ ਜਿਹੜੀਆਂ ਨੇ ਪੰਜਾਬ ਲਈ ਬਹੁਤ ਘਾਤਕ ਹੈ ਪਰ ਅਸੀਂ ਲੋਕਾਂ ਨੂੰ ਲੰਮ ਗੱਲ ਕਰਨ ਵਾਸਤੇ ਜਿਹੜਾ ਹੈ ਉਹ ਪਿੰਡ ਪਿੰਡ ਕਸਬੇ ਕਸਬੇ ਜਾ ਕੇ ਜਿਹੜਾ ਹੈ ਉਹ ਹੁਣ ਪ੍ਰੋਗਰਾਮ ਲਿਖ ਕੇ ਜਿਹੜਾ ਯਤਨ ਕਰਾਂਗੇ ਔਰ ਕਰ ਰਹੇ ਆ ਅੱਜ ਕਲਾਨੌਰ ਦੇ ਵਿੱਚ ਜਿਹੜਾ ਹੈ ਅਸੀਂ ਵਰਕਰਾਂ ਦੀ ਜਿਹੜੀ ਹੈ ਇਹ ਇੱਕ ਪਹਿਲੀ ਮੀਟਿੰਗ ਜਿਹੜੀ ਆ ਉਹ ਕੀਤੀ ਕੀ ਤੁਹਾਡਾ ਕਾਜਗਲ ਜਰਾਂਗਾ ਪਹਚਾਉਣ ਵਾਸਤੇ ਲੋਕਾਂ ਨੂੰ ਜਿਹੜਾ ਹੈ ਆਪਣੇ ਨਾਲ ਜੋੜੀਏ ਲੰਮ ਬੰਦ ਕਰੀਏ ਕਿ ਸਾਡੇ ਨਾਲ ਹੋ ਕੀ ਰਿਹਾ ਹੈ ਘੱਟੋ ਘੱਟ ਦੱਸਿਓ ਤਾਂ ਸਹੀ ਨਾਲ ਲੋਕਾਂ ਨੂੰ ਕਿ ਸਾਡੇ ਨਾਲ ਹੋ ਕੀ ਰਿਹਾ ਹੈ ਸਾਡੇ ਨਾਲ ਵਾਪਰ ਕੀ ਰਿਹਾ ਹੈ ਜਿਨ੍ਹਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਸਰਕਾਰਾਂ ਚਾਹਾਂਗੇ ਅਸੀਂ ਵੀਆਈਪੀ ਕਲਚਰ ਖਤਮ ਕਰਦੇਾਂਗੇ ਉਹ ਖੁਦ ਵੀਆਈਪੀ ਬਣ ਗਏ ਜਿਨ੍ਹਾਂ ਨੇ ਦਾਵਾ ਕੀਤਾ ਸੀ ਅਸੀਂ ਸੀਟਾਂ ਜਿਹੜੀਆਂ ਆਮ ਘਰਾਂ ਦੇ ਨੌਜਵਾਨਾਂ ਨੂੰ ਦੇਾਂਗੇ ਆਮ ਘਰਾਂ ਦੇ ਲੋਕਾਂ ਨੂੰ ਦੇਾਂਗੇ ਉਹ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਦੇਣ ਲੱਗ ਕੇ ਤੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਹੋ ਗਈਆਂ ਨੇ ਇਸ ਕਰਕੇ ਅਸੀਂ ਜਿਹੜਾ ਫਿਲਹਾਲ ਪੰਜਾਬ ਦੇ ਲੋਕਾਂ ਨੂੰ ਲੰਬਾਤ ਕਰਨ ਦੇ ਲਈ ਪਿੰਡ ਪਿੰਡ ਜਾ ਕੇ ਜ ਜਾਗਰੂਕ ਕਰ ਰਹੇ ਜਦੋਂ ਸੀ 0 238 ਨੀਤੀ ਕਰ ਰਹੀਆਂ ਜਦ ਕਿ ਇਸ ਮੁੱਦੇ ਨੂੰ ਸਹਿਰਤਤਾ ਦੇ ਨਾਲ ਜਿਹੜਾ ਹੈ ਉਹ ਸਮਝਣ ਦੀ ਲੋੜ ਹੈ ਕਿ ਤੁਹਾਡੇ ਸਮੇਂ ਦੇ ਵਿੱਚ ਕਿਸੇ ਦੀ ਮਾਨਸਿਕਤਾ ਹੁੰਦੀ ਹੈ ਨਾ ਉਹ ਉਹੋ ਜੇ ਲਫ਼ਜ਼ ਵਰਤਦਾ ਜੀ ਉਹ ਜੇ ਕਿਸੇ ਦੀ ਘੱਟਿਆ ਕਿਸਮ ਦੀ ਜਿਹੜੀ ਮਾਨਸਿਕਤਾ ਹੈ ਕੋ ਗੁੰਡਾ ਟਾਈਪ ਜਿਸ ਕਿਸਮ ਦੀ ਬਿਰਤੀ ਹੈ ਤੇ ਉਹ ਉਹਦੀ ਫਿਰ ਸ਼ਬਦਾਵਲੀ ਵੀ ਜਿਹੜੀ ਹੈ ਉਹੋ ਜੇ ਕਿਸਮ ਦੀ ਹੁੰਦੀ ਹੈ ਕਿੰਨੋਂ ਕਿ ਇਹ ਕਿੰਨੋਂ ਨੂੰ ਸੰਬੋਧਨ ਕਰਨਾ ਟਮਰੇ ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਹੋਣ ਜਿਹੜੇ ਭਗੌੜੇ ਦਲ ਦੇ ਜਿਹੜੇ ਆਈਟੀ ਵਿੰਗ ਦੇ ਲੋਕ ਹੈ ਉਹਨਾਂ ਨੂੰ ਸਮਝ ਨਹੀਂ ਆ ਪਗੋੜੇ ਦਲ ਦੇ ਆਈਟੀ ਵਿੰਗ ਦੇ ਜਿਹੜੇ ਲੋਕ ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਹੋ ਕਿ ਭੱਦੀ ਸ਼ਬਦਾਵਲੀ ਵਰਤਦੇ ਆ ਇਹ ਉਹੀ ਲੋਕ ਆ ਤਨਖਾਹਾਂ ਤੇ ਰੱਖੇ ਹੋਏ ਆ ਇਹਨਾਂ ਨੂੰ ਨਾ ਪੰਜਾਬ ਦੀ ਸਮਝ ਆ ਨਾ ਪੰਥ ਦੀ ਸਮਝ ਆ ਨਾ ਪੰਥਕ ਸ਼ਖਸੀਅਤਾਂ ਦੀ ਸਮਝ ਆ ਬਾ ਇਹਨਾਂ ਨੂੰ ਦੇਖੋ ਗੱਲ ਖਾ ਜਾਂਦੀਆਂ ਫਲਾਣੇ ਨੂੰ ਫੜ ਲਓ ਤੇ ਉਹ ਫੜ ਲੈਂਦੇ ਨੇ ਮੈਂ ਤਾਂ ਹੈਰਾਨ ਆ ਕਿ ਜਦੋਂ ਵਿਕਰਮ ਸਿੰਘ ਮਜੀਠਾ ਨੇ ਉਹ ਇੱਕ ਚਿੱਠੀ ਜੀ ਲਿਖਤੀ ਸੀ ਤੇ ਇਹ ਪਗੋੜੇ ਦਲ ਦੇ ਆਗੂਆਂ ਨੇ ਤਾਂ ਮਜੀਠੇ ਨੂੰ ਵੀ ਫੜ ਲਿਆ ਸੀ ਇਹ ਮਤਲਬ ਕਿਸੇ ਦੇ ਸਕੇ ਨਹੀਂ ਆ ਇਹਨਾਂ ਨੂੰ ਪੈਸੇ ਮਿਲਦੇ ਆ ਉਹ ਪਗੋੜਾ ਦਾ ਪ੍ਰਧਾਨ ਜਿਹਨੂੰ ਇਸ਼ਾਰਾ ਕਰਦਾ ਉਹਨੂੰ ਪੈ ਜਾਂਦਾ